ਇਹ ਜਿਹੜਾ ਇੱਕ ਇਹ ਜਿਸ ਤਰ੍ਹਾਂ ਦੱਸਿਆ ਕਿ ਇਹ ਬਿਨਾਂ ਲਾਲਚ ਤੋਂ ਕੰਮ ਹੋਊਗਾ ਜੀ। ਪਹਿਲਾਂ ਲੀਡਰਾਂ ਦੇ ਲਾਲਚ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ। ਲੀਡਰਾਂ ਦਾ ਲਾਲਚ ਸੀ, ਉਹਨਾਂ ਨੇ ਵੋਟਾਂ ਵੋਟਾਂ ਲੈਣੀਆਂ ਹੁੰਦੀਆਂ ਸੀ ਤੇ ਵੋਟਾਂ ਵਾਸਤੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਸੀ, ਉਹਨੇ ਵੋਟਾਂ ਹੀ ਇਸ ਮੁੱਦੇ ਤੇ ਲੈਂਦੇ ਸੀ। ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ, ਚੌਦਾਂ ਤੋਂ ਇਲੈਕਸ਼ਨ ਲੜਦਾ ਆ ਰਿਹਾ ਮੈਂ, ਤਾਂ ਬਾਰਾਂ ਤੋਂ ਲੜਦੇ ਆ ਰਿਹਾ। ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ ਉੱਥੇ ਨਸ਼ਾ ਵੱਧ ਜਾਂਦਾ ਸੀ ਉਸ ਇਲਾਕੇ 'ਚ। ਕਾਰਨ ਉਹ ਮਾਰਕੀਟ ਬਣਾ ਜਾਂਦੇ ਸੀ ਉੱਥੇ ਆ ਕੇ ਵੀ ਯਾਰ ਆਹ ਬਾਈ ਇਲੈਕਸ਼ਨ 'ਚ ਇੱਥੇ ਮਹੀਨਾ ਡੇਢ ਮਹੀਨਾ ਰਹੇ ਸੀ, ਇੱਥੇ ਆਹ ਪਿੰਡਾਂ 'ਚ ਆਹ ਮੁੰਡੇ ਨੇ, ਇਹਨਾਂ ਨੂੰ ਆਪਾਂ ਆਪਣੇ ਡੀਲਰ ਬਣਾਇਆ ਏ। ਉਹ ਫਿਰ ਡੀਲਰ ਬਣ ਜਾਂਦੇ ਸੀ ਗਾਹਾਂ ਦੀ ਗਾਹਾਂ, ਉਹ ਈਜ਼ੀ ਮਨੀ ਜਿਹੜੀ ਹੈ ਸੌਖੇ ਪੈਸਿਆਂ 'ਚ ਪੈ ਜਾਂਦੇ ਸੀਗੇ। ਸੋ ਆਪਾਂ ਕੋਈ ਇਦਾਂ ਦਾ ਉਹ ਨਹੀਂ ਕਰਨਾ, ਨਾ ਹੀ ਕੋਈ ਤੁਹਾਨੂੰ ਵੋਟਾਂ ਵਾਸਤੇ ਬੁਲਾਇਆ ਗਿਆ। ਵੋਟਾਂ ਕੋਈ ਨੇੜੇ ਤੇੜੇ ਹੈ ਨਹੀਂ, ਠੀਕ ਹੈ ਨਾ। ਵੋਟਾਂ ਤਾਂ ਸਾਲ ਸਵਾ ਸਾਲ ਪਿਆ, ਉਹ ਬਾਅਦ ਚੋਂ ਕਿਸੇ ਹੋਰ ਮੁੱਦੇ ਤੇ ਵੋਟਾਂ ਪੈਣਗੀਆਂ। ਅਸੀਂ ਕੋਈ ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਲੈਣੀਆਂ। ਅਸੀਂ ਡਿਵੈਲਪਮੈਂਟ ਤੇ ਵੋਟਾਂ ਲਵਾਂਗੇ, ਅਸੀਂ ਕੰਮਾਂ ਤੇ ਵੋਟਾਂ ਲਵਾਂਗੇ, ਅਸੀਂ ਬਿਜਲੀ ਦੇ ਨਾਂ ਤੇ ਵੋਟਾਂ ਲਵਾਂਗੇ, ਅਸੀਂ ਕੱਸੀਆਂ ਖਾਲਾਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਤਾ ਉਹਦੇ ਨਾਂ ਤੇ ਗੱਲ ਕਰਾਂਗੇ, ਅਸੀਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਾਂਗੇ, ਅਸੀਂ ਇੱਕ ਕਰੋੜ ਰੁਪਈਆ ਜਿਹੜਾ ਸਾਡੇ ਜਵਾਨਾਂ ਨੂੰ ਸ਼ਹੀਦ ਹੋਣ ਤੇ ਅਸੀਂ ਉਹਨਾਂ ਦੇ ਭੋਗ ਤੋਂ ਪਹਿਲਾਂ ਚੈੱਕ ਪਹੁੰਚਦਾ ਸੀ ਉਹਨਾਂ ਦੀਆਂ ਗੱਲਾਂ ਕਰਾਂਗੇ, ਅਸੀਂ ਅਸੀਂ ਟੋਲ ਟੈਕਸ ਬੰਦ ਕਰਕੇ ਜਿਹੜਾ ਪੰਜਾਬੀਆਂ ਦੀ ਲੁੱਟ ਬੰਦ ਕੀਤੀ ਹੈ ਉਹਨਾਂ ਦੀਆਂ ਗੱਲਾਂ ਕਰਾਂਗੇ, ਅਸੀਂ ਆਪਣੇ ਜਿੰਨੇ ਲੋਕ ਭਲਾਈ ਦੇ ਕੰਮ ਕੀਤੇ ਅਸੀਂ ਉਹਨਾਂ ਨੂੰ ਗਿਣਾਵਾਂਗੇ। ਇਹ ਕੀ ਗਿਣਾਉਣਗੇ? ਇਹ ਗਿਣਾਉਣਗੇ ਸਾਡੀ ਵਾਰੀ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ। ਕੋਈ ਡਾਇਨਾਸੌਰ ਤੇ ਚੜਿਆ ਫਿਰਦਾ, ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ, ਕਿੱਧਰ ਨੂੰ ਪੰਜਾਬ ਨੂੰ ਲੈ ਗਏ ਹੈਂ। ਠੀਕ ਹੈ ਨਾ। ਸੋ ਸੋ ਇਹਨਾਂ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ ਦੋ ਹਜ਼ਾਰ ਸਤਾਈ ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ ਬਸ। ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ, ਅਗਲੇ ਸਾਲ ਕੋਡ ਲੱਗਿਆ ਹੋਣਾ, ਉਦੋਂ ਅੱਗੇ ਕੋਡ ਲੱਗਿਆ ਹੋਣਾ, ਬਸ ਇਹਨਾਂ ਦਾ ਖਤਮ ਹੈ ਕੰਮ, ਨਿਬੜਿਆ ਕੰਮ ਹਨਾ। ਤੇ ਉਹਨੂੰ ਕਹਿੰਦੇ ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, ਦੋ ਕੁ ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਕੇ ਕਈ ਵਾਰ ਕੁਦਰਤ ਕਢਾ ਲੈਂਦੀ। ਉਹ ਕਹਿੰਦਾ ਮੈਨੂੰ ਲੱਗਦਾ ਸਾਢੇ ਬਾਰਾਂ ਇੱਕ ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਇਕੱਲਾ ਮੈਂ ਹੀ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ, ਉਹਨਾਂ ਦੇ ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ। ਇਹ ਮੈਂ ਕੀਤੇ ਆ, ਆਪਦੀਆਂ ਕਰਤੂਤਾਂ ਨਾਲ ਹੋਏ ਨੇ। ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਲਓ, ਉਹ ਉਹ ਚੋਂ ਭੱਜਦੇ ਆ ਜੀ। ਇਹ ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ, ਐ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁੱਠੀ 'ਚ ਹੀ ਲੈ ਲਿਆ ਸਾਰਾ ਕੁਝ। ਐਦਾਂ ਥੋੜੀ ਹੁੰਦਾ ਹੈ। ਕੁਝ ਡਰੋ ਯਾਰ, ਕੁਝ ਡਰੋ, ਰੱਬ ਦਾ ਖੌਫ ਹੁੰਦਾ ਕੋਈ।
ਦੇਖੋ ਜੀ, ਜੀ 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 ਤੋ ਇਹ ਮਿਲਣਗੇ ਜੀ ਇਹਨਾਂ ਨੂੰ। ਦੇਖੋ, ਜੋ ਜੋ ਕਰਨਗੇ ਸੋ ਭਰਨਗੇ। ਜੋ ਇਹਨਾਂ ਨੇ ਕੀਤੀਆਂ, ਜੋ ਇਹਨਾਂ ਨੇ ਗੁਨਾਹ, ਦੇਖੋ ਮਾਫੀਆਂ ਕਹਿੰਦੇ ਆ, ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਹੈ, ਗੁਨਾਹ ਦੀ ਮਾਫੀ ਥੋੜੀ ਹੁੰਦੀ। ਗੁਨਾਹ ਦੀ ਤਾਂ ਸਜ਼ਾ ਹੁੰਦੀ ਹੈ, ਸਜ਼ਾ ਹੁੰਦੀ ਹੈ। ਸੋ ਇਹ ਸ਼ਰੇਆਮ ਲੋਕਾਂ ਨੂੰ ਪਤਾ ਲੱਗੀ ਜਾਂਦਾ ਯਾਰ, ਇਹ ਧਰਮ ਨੂੰ ਵਰਤੀ ਜਾਂਦੇ ਆ ਯਾਰ, ਧਰਮ ਨੂੰ ਅੱਗੇ ਮੂਹਰੇ ਕਰੀ ਜਾਂਦੇ। ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚ? ਹੁਣ ਤਾਂ ਹੈਗੇ ਸੀ ਅਜੇ ਦਸ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਇਹੀ ਸੀ, ਛੇ ਸਾਲ ਪਹਿਲਾਂ, ਹੈਨਾ? ਉਹੀ ਉਹੀ ਹੁਣ ਨੇ, ਉਹੀ ਉਹੀ ਰੋਜੀ ਬੰਟੀ ਨੋਨੀ ਟੋਨੀ ਮੋਨੀ ਉਹੀ ਨੇ। ਕੀ ਬਦਲ ਗਿਆ? ਛੱਡ ਕੇ ਗਏ ਆ, ਇਹਨਾਂ ਚ ਆਇਆ ਤਾਂ ਕੋਈ ਹੈ ਨਹੀਂ। ਉਹ ਕਾਂਗਰਸ ਵਾਲੇ ਵੀ ਉਹੀ ਨੇ, ਉਹ ਉਹ ਵੀ ਆਪਸ ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ। ਸੋ ਕੋਈ ਗੱਲ ਨਹੀਂ, ਕਰੀ ਜਾਣ ਦੋ ਉਹਨਾਂ ਨੂੰ ਆਪਣਾ ਕੰਮ, ਆਪਾਂ ਆਪਣਾ ਕੰਮ ਕਰੀਏ। ਆਪਾਂ ਇਹ ਕੋਈ ਕਹਿੰਦਾ ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ, ਅਸੀਂ ਕਹਿੰਦੇ ਹਾਂ ਅਸੀਂ ਪੰਜਾਬ ਬਣਾਵਾਂਗੇ, ਅਸੀਂ ਬਣਾਵਾਂਗੇ, ਅਸੀਂ ਬਣਾਵਾਂਗੇ, ਪੰਜਾਬ ਬਣਾਉਣਾ ਆਪਾਂ। ਸੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰ ਹੋ ਤੁਹਾਡੀ ਸੋਚ ਤੇ, ਅਸੀਂ ਪਹਿਰਾ ਦੇਵਾਂਗੇ ਠੋਕ ਕੇ। ਤੁਸੀਂ ਪਹਿਰੇਦਾਰ ਹੋ, ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ, ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ। ਕੋਈ ਐਸਡੀਓ ਲੱਗ ਰਿਹਾ ਹੈ, ਕੋਈ ਪਟਵਾਰੀ ਬਣ ਰਿਹਾ ਹੈ, ਕੋਈ ਸੀਵਰੇਜ ਡਿਪਾਰਟਮੈਂਟ 'ਚ ਅਫਸਰ ਬਣ ਰਿਹਾ ਹੈ, ਡਿਗਰੀ ਦੇ ਮੁਤਾਬਕ। ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ, ਅੱਗੇ ਹੋਰ ਆ ਗਿਆ। ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ, ਉਹ ਮਿਲ ਰਹੀਆਂ ਨੇ। ਜਿਹੜੇ ਇਕਾਹਠ ਹਜ਼ਾਰ ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ। ਇੱਕ ਪਿੰਡ 'ਚ ਪੰਦਰਾਂ ਪੰਦਰਾਂ ਵੀਹ ਵੀਹ ਨੌਕਰੀਆਂ ਮਿਲ ਗਈਆਂ, ਪੱਚੀ ਪੱਚੀ ਮਿਲ ਗਈਆਂ। ਤੇ ਇੱਧਰਲੇ ਪਾਸੇ ਨਾ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਲ ਵਾਲੇ, ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ, ਜੇ ਉਹਨਾਂ ਨੇ ਰੱਖੇ ਵੀ ਨਾ, ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ। ਉਹਨਾਂ ਕੋਲ ਕਿਹੜੀ ਨੌਕਰੀ ਹੈ? ਦਿੰਦੇ ਤਾਂ ਹੈ ਨਹੀਂ, ਪਹਿਲਾਂ ਕਦੋਂ ਦਿੱਤੀ ਤੀਆਂ? ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉੱਥੇ। ਪਹਿਲਾਂ ਉਹਨਾਂ ਨੇ ਇਸੇ ਕੰਮ ਤੇ ਰੱਖੇ ਸੀਗੇ। ਉਹ ਇੱਕ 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 ਕੋਲੇ ਘੋੜੇ ਸੀ, ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਨਾ ਮੈਂ ਪੜ੍ਹਾ ਤੇ ਉਹਨੇ ਸਕੂਲ ਹੀ ਨਹੀਂ ਬਣਾਏ। ਅੱਜ ਸਕੂਲ ਬਣ ਰਹੇ ਨੇ, ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸੇ ਐਸੇ ਟੈਸਟ ਕਲੀਅਰ ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਹਨਾਂ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇਈ ਮੇਨ ਕੀ ਹੁੰਦਾ ਹੈ। ਜੇਈ ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ, ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ। ਔਰ ਪਿਛਲੀ ਵਾਰ ਅਸੀਂ ਅਠਾਰ੍ਹਵੇਂ ਉੱਨੀਵੇਂ ਨੰਬਰ ਤੇ ਸੀਗੇ, ਜਿਹੜੀ ਤਿੰਨ ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ, ਤੇ ਕੇਰਲਾ ਨੰਬਰ ਇੱਕ ਸੀ। ਇਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ, ਉਹਦੇ ਚ ਪੰਜਾਬ ਨੰਬਰ ਇੱਕ ਹੈ, ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ।
ਇਹ ਕੰਮ ਹੁੰਦੇ ਸਰਕਾਰਾਂ ਦੇ, ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜਿੰਨੀਆਂ ਮਰਜ਼ੀ ਕੁੰਡੀਆਂ ਲਾਈ ਜਾਓ, ਜਿੰਨੀਆਂ ਮਰਜ਼ੀ, ਤੁਹਾਨੂੰ ਚਲਾਨ ਨਹੀਂ ਕੱਟਣ ਦਿੰਦਾ, ਮੈਂ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਕਿਹੜੀ ਸੋਚ ਤੇ? ਉਹ ਕਹਿੰਦਾ ਨੌ ਦਸਵੀਂ ਤੱਕ ਕੋਈ ਨੌਵੀਂ ਤੱਕ ਫੇਲ ਹੀ ਨਹੀਂ ਕਰਨਾ। ਦਸਵੀਂ ਚ ਅੱਧਿਆਂ ਤੋਂ ਵੱਧ ਫੇਲ ਹੋ ਜਾਂਦੇ ਸੀ, ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ। ਚਲੋ ਜੀ ਆਜੋ, ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ, ਚਲੋ ਸ਼ਾਬਾਸ਼, ਫਿਰਦੇ ਰਹੋ ਆਟਾ ਦਾਲ ਸਕੀਮ ਚ ਫਿਰਦੇ ਰਹੋ। ਮੈਂ ਤਾਂ ਇੱਦਾਂ ਹੀ ਬੋਲਦਾ, ਮੈਂ ਸੌਖਾ ਬੋਲਦਾ। ਬਹੁਤ ਕਹਿੰਦਾ ਮੁੱਖ ਮੰਤਰੀ ਐਂ ਕਿਉਂ ਬੋਲਦਾ। ਮੈਂ ਮੈਂ ਬੋਲਦਾ ਹੀ ਲੋਕਾਂ, ਮੈਂ ਲੋਕਾਂ ਚੋਂ ਹਾਂ ਜੀ। ਹੁਣ ਮੈਂ ਮੈਂ ਪੜ੍ਹ ਕੇ ਤਾਂ ਮੈਂ ਬੋਲਦਾ ਨਹੀਂ ਜੀ, ਉਹ ਤਾਂ ਪੜ੍ਹ ਕੇ ਬੋਲੀ ਜਾਂਦੇ ਰਹਿੰਦੇ ਆ। ਮੈਂ ਦਿਲੋਂ ਬੋਲਦਾ ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ। ਤੁਸੀਂ ਵੀ ਇਹੀ ਕਹਿੰਦੇ ਹੋਵੋਗੇ, ਯਾਰ ਆਹੀ ਮੈਂ ਬੋਲਣਾ ਚਾਹੁੰਦਾ ਸੀ, ਅੱਜ ਮੇਰੇ ਵੱਲੋਂ ਹੀ ਬੋਲਤਾ। ਸੋ ਲੋਕਾਂ ਦੇ ਨੁਮਾਇੰਦੇ, ਲੋਕਾਂ ਦੇ ਪ੍ਰਤੀਨਿਧੀ ਤਾਈਓ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ।